ਸਾਰੇ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਅੱਜ ਠਾਠਾ ਮਾਰਦਾ ਇਕੱਠ ਇਸ ਗੱਲ ਤੇ ਮੋਹਰ ਲਾਉਂਦਾ ਕਿ ਜਿਹੜਾ ਪੰਜਾਬ ਹੈ, ਜਿਹੜੇ ਨੌਜਵਾਨੀ ਹੈ, ਉਹਨਾਂ ਨੇ ਆਪਣਾ ਲੀਡਰ ਭਾਈ ਅੰਮ੍ਰਿਤਪਾਲ ਸਿੰਘ ਨੂੰ ਮੰਨ ਲਿਆ। ਮੈਂ ਬੇਨਤੀ ਕਰਨਾ ਚਾਹੁੰਦਾ ਜਿਹੜੇ ਪੰਥਕ ਲੀਡਰ ਉੱਭਰ ਕੇ ਆਏ ਨੇ ਕਿ ਜਦੋਂ ਵੀ ਖਾਲਸਾ ਰਾਜ ਆਇਆ, ਨਾਲ ਗਦਾਰ ਵੀ ਹੁੰਦੇ ਆਏ ਨੇ। ਖਾਲਸਾ ਜੀ, ਗਦਾਰਾਂ ਨੂੰ ਕੋਈ ਨਹੀਂ ਪੁੱਛਦਾ, ਪਰ ਜਿਹੜੇ ਚੰਗੇ ਆਗੂ ਹੁੰਦੇ ਨੇ, ਪੰਜਾਬ ਦੀ ਗੱਲ ਕਰਨ ਵਾਲੇ ਪੰਥ ਦਰਦੀ ਹੁੰਦੇ ਨੇ, ਉਹਨਾਂ ਦੀਆਂ ਫੋਟੋਆਂ ਵਿਕਦੀਆਂ ਨੇ। ਮੈਨੂੰ ਇੱਕ ਗੱਲ ਦੱਸੋ, ਕਿਸੇ ਗੁਰਦੁਆਰੇ ਦੇ ਵਿੱਚ ਬਾਦਲ ਗਦਾਰ ਦੀ ਫੋਟੋ ਪਿੱਛੇ ਰੌਲਾ ਪਿਆ ਵੀ ਉਹਦੇ ਫੋਟੋ ਲਾਉਣੀਆਂ ਲੱਗੀ ਐ? ਸੰਤ ਜਰਨੈਲ ਸਿੰਘ ਖਾਲਸਾ ਪਿੰਡਰਾਂ ਵਾਲਿਆਂ ਦੀ ਫੋਟੋ ਹਰੇਕ ਗੁਰੂ ਘਰ ਦੇ ਵਿੱਚ ਸੁਸ਼ੋਭਿਤ ਹੈ। ਇਹ ਹੁੰਦੇ ਨੇ ਕਿਰਦਾਰ। ਇਹ ਨਾ ਸੋਚਿਓ ਸੋਸ਼ਲ ਮੀਡੀਆ ਦਾ ਯੁੱਗ ਹੈ ਵੀ ਅਸੀਂ ਅੰਦਰ ਖਾਤੇ ਸਰਕਾਰਾਂ ਨਾਲ ਮੀਟਿੰਗਾਂ ਕਰਕੇ ਪੰਥ ਦੀ ਪਿੱਠ ਦੇ ਵਿੱਚ ਛੁਰਾ ਮਾਰ ਦਿਆਂਗੇ, ਹੁਣ ਨਹੀਂ ਮਾਰਨ ਦਿੰਦੇ। ਤੇ ਮੈਂ ਸਰਕਾਰਾਂ ਨੂੰ ਵੀ ਕਹਿਣਾ, ਸਾਡੇ ਬੰਦੀ ਸਿੰਘ ਰਿਹਾ ਕਰ ਦਿਓ। ਭਾਈ ਜਗਤਾਰ ਸਿੰਘ ਹਵਾਰਾ, ਜਿਹੜਾ ਪੂਰੇ ਸਰਬੱਤ ਖਾਲਸਾ ਨੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਚੁਣਿਆ, ਉਹਨੂੰ ਛੱਡ ਦਿਓ, ਨਹੀਂ ਤਾਂ ਫਿਰ ਪੂਰਾ ਪੰਜਾਬ ਜਾਗ ਚੁੱਕਿਆ। ਆਉਣ ਵਾਲੇ ਸਮੇਂ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਪੰਜਾਬ ਦਾ ਸੀਐਮ ਬਣਾ ਕੇ ਬਾਹਰੇ ਕੱਢਣਗੇ। ਭਾਈ ਅੰਮ੍ਰਿਤਪਾਲ ਸਿੰਘ, ਸਾਨੂੰ ਹੋਰ ਕੋਈ ਪਾਰਟੀ ਨਹੀਂ ਚਾਹੀਦੀ। ਜੋ ਸਾਡਾ ਵੀਰ ਦੀਪ ਸਿੱਧੂ ਵਾਰਸ ਪੰਜਾਬ ਦੇ ਪਾਰਟੀ ਬਣਾ ਕੇ ਗਿਆ, ਉਸੇ ਥੱਲੇ ਇਹ ਚੋਣਾਂ ਲੜੀਆਂ ਜਾਣਗੀਆਂ ਨੇ। ਤੁਸੀਂ ਤੁਹਾਨੂੰ ਮਨਜ਼ੂਰ ਆ ਕਿ ਨਹੀਂ? ਹੱਥ ਖੜ ਕੇ ਗੱਲ ਛੱਡੋ। ਆ ਤੁਸੀਂ ਕੱਲਾ ਕੱਲਾ ਪੰਜਾਬ ਦਾ ਵਾਰਸ ਹੋ। ਪੰਜਾਬ ਦਾ ਵਾਰਸ ਅੱਜ ਜਾਗ ਚੁੱਕਿਆ ਏ। ਪੰਜਾਬ ਸਰਕਾਰ, ਸੈਂਟਰ ਸਰਕਾਰ, ਆ ਦੇਖ ਲੈ, ਠਾਠਾ ਮਾਰਦਾ ਇਕੱਠ, ਆਪ ਮੁਹਾਰੇ ਹੋਇਆ ਇਕੱਠ। ਇੱਕ ਪਾਸੇ ਸਰਕਾਰੀ ਇਕੱਠ, ਉਧਰ ਵੀ ਨਿਗਾਹ ਮਾਰ ਲਿਓ। ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ, ਪੰਜਾਬ ਦਾ ਸੀਐਮ ਹੋਵੇਗਾ ਸਾਡਾ ਉਹ ਯੋਧਾ। ਆ ਉਹੀ ਧਰਤੀ ਹੈ ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੇ ਸਮੇਂ ਬਾਈ ਮੰਜੀਆਂ ਡੱਠੀਆਂ ਸੀ ਤੇ ਸੱਚੇ ਸਿੱਖ ਨੇ ਉਹ ਨਕਲੀ ਗੁਰੂਆਂ ਨੂੰ ਨਕਾਰ ਕੇ ਇੱਕ ਸੱਚਾ ਗੁਰੂ ਲੱਭਿਆ ਸੀ, ਤੇ ਅੱਜ ਸੱਚੇ ਗੁਰੂ ਨੂੰ ਇੱਕ ਸੱਚੇ ਲੀਡਰ ਦੀ, ਸਿੱਖ ਦੀ ਭਾਲ ਸੀ, ਉਹ ਅੰਮ੍ਰਿਤਪਾਲ ਸਿੰਘ ਦੇ ਰੂਪ ਦੇ ਵਿੱਚ ਮਿਲ ਗਿਆ ਤੁਹਾਨੂੰ, ਦੇ ਦਿੱਤਾ ਤੁਹਾਨੂੰ।
bhaiamritpalsingh Punjab ਦਾ ਮੁੱਖ ਮੰਤਰੀ ਹੋਵੇਗਾ ਤੇ ਅਕਾਲ ਤਖਤ ਸਾਹਿਬ ਤੇ ਸਾਡਾ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਬੈਠੇਗਾ। ਫਿਰ ਪੰਜਾਬ ਦੇ ਸਾਰੇ ਮਸਲੇ ਹੱਲ ਹੋਣਗੇ। ਫੇਰ ਦੇਖਾਂਗੇ ਜਿਨ੍ਹਾਂ ਨੇ ਪੰਜਾਬ ਦੇ ਨਾਲ ਗਦਾਰੀਆਂ ਕੀਤੀਆਂ ਨੇ, ਸੰਗਲ ਪਾ ਪਾ ਕੇ ਉਹਨਾਂ ਨੂੰ ਅਕਾਲ ਤਖਤ ਦੇ ਉੱਤੇ ਖਿੱਚ ਕੇ ਲਿਆਵਾਂਗੇ। ਫੇਰ ਦੇਖਾਂਗੇ ਕਿ ਪੰਜਾਬ ਨੇ, ਪੰਥ ਨੇ ਉਹਨਾਂ ਨੂੰ ਮਾਫੀਆਂ ਦੇਣੀਆਂ ਨੇ ਕਿ ਸਜ਼ਾਵਾਂ ਦੇਣੀਆਂ ਨੇ। ਇਹ ਫੇਰ ਪੰਥ ਫੈਸਲਾ ਲਊਗਾ ਖਾਲਸਾ ਜੀ। ਇਸ ਕਰਕੇ ਮੇਰੀ ਆਪ ਦੇ ਚਰਨਾਂ ਦੇ ਵਿੱਚ ਬੇਨਤੀ ਆ, ਅੱਜ ਪੰਡਾਲ ਲੱਗਿਆ ਹੋਇਆ, ਇੱਥੇ ਬੰਦੀ ਸਿੰਘਾਂ ਦੀ ਗੱਲ ਹੋ ਰਹੀ ਹੈ, ਫਿਰ ਇੱਥੇ ਭਾਈ ਜਗਤਾਰ ਸਿੰਘ ਹਵਾਰਾ ਦਾ ਕਿਤੇ ਪੋਸਟਰ ਨਹੀਂ ਦੀਂਹਦਾ ਮੈਨੂੰ। ਉਹਦੀ ਕਿਉਂ ਨਹੀਂ ਫੋਟੋ ਲਾਈ ਗਈ? ਉਹ ਸਾਡਾ ਜਥੇਦਾਰ ਆ, ਉਹ ਬੰਦੀ ਸਿੰਘ ਹੈ, ਉਹਨਾਂ ਨੂੰ ਤੁਸੀਂ ਜਥੇਦਾਰ ਨਹੀਂ ਮੰਨਦੇ? ਇਸ ਕਰਕੇ ਤੁਸੀਂ ਸਮਝੋ, ਭਾਈ ਜਗਤਾਰ ਸਿੰਘ ਹਵਾਰਾ ਪੂਰੇ ਕੌਮ ਨੇ ਥਾਪਿਆ, ਪੂਰੇ ਸਿੱਖ ਪੰਥ ਨੂੰ ਜਥੇਦਾਰ ਮੰਨਦੀ ਹੈ, ਉਹਦੀ ਫੋਟੋ ਪਹਿਲਾਂ ਹੋਣੀ ਚਾਹੀਦੀ ਹੈ। ਇਸ ਕਰਕੇ ਸਰਕਾਰਾਂ ਨੂੰ ਅਸੀਂ ਜਿਹੜੇ ਪੰਥ ਦਰਦੀਆਂ ਨੂੰ ਕਹਿੰਦੇ ਆ, ਬਾਜ ਆ ਜਾਓ। ਇਹ ਸਾਰਾ ਕੁਝ ਦੇਖਦੇ ਨੇ ਲੋਕ, ਸਾਰਾ ਕੁਝ ਸੋਸ਼ਲ ਮੀਡੀਆ ਦਾ ਯੁੱਗ ਹੈ, ਸਾਨੂੰ ਸਾਰਾ ਕੁਝ ਦੀਂਹਦਾ ਹੈ। ਇੱਕ ਵਾਰੀ ਤੁਹਾਨੂੰ ਮੌਕਾ ਦਿੱਤਾ ਹੈ ਤੇ ਪੰਥ ਨੇ ਇੱਕ ਵਾਰੀ ਮੌਕਾ ਦੇਣਾ ਹੈ, ਬਾਰ-ਬਾਰ ਮੌਕੇ ਨਹੀਂ ਮਿਲਣੇ। ਇਸ ਕਰਕੇ ਤੁਸੀਂ ਪੰਥ ਦੀ ਗੱਲ ਕਰੋ, ਅਸੀਂ ਪੰਥ ਦੇ ਨਾਲ ਹੈ। ਤੇ ਪੰਚ ਪ੍ਰਧਾਨੀ ਦੀ ਗੱਲ ਹੋਈ ਹੈ, ਉਹੀ ਗੱਲਾਂ ਕਰੇ। ਸਾਨੂੰ ਨਾ ਮੈਂ ਐਮਪੀ ਬਣਨਾ, ਨਾ ਐਮਐਲਏ ਬਣਨਾ, ਨਾ ਮੈਂ ਇਲੈਕਸ਼ਨ ਲੜਨੀ ਹੈ ਕਿਸੇ ਸ਼੍ਰੋਮਣੀ ਕਮੇਟੀ ਦੀ, ਮੈਨੂੰ ਨਹੀਂ ਲੋੜ ਇਹਨਾਂ ਅਹੁਦਿਆਂ ਦੀ। ਮੈਂ ਤਾਂ ਸੱਚ ਦੀ ਗੱਲ ਕਰਨੀ ਹੈ। ਜਿਹੜੀ ਪੰਥ ਦੀ ਗੱਲ ਕਰੂਗਾ, ਪੰਜਾਬ ਦੀ ਗੱਲ ਕਰੂਗਾ, ਕਿਸਾਨੀ ਦੀ ਗੱਲ ਕਰੂਗਾ, ਅਸੀਂ ਉਹਦੇ ਨਾਲ ਖੜੇ ਹਾਂ। ਆਓ ਉਹਨਾਂ ਪੰਜਾਂ ਸਿੰਘਾਂ ਨੂੰ ਚੁਣੀਏ ਜਿਹੜੇ ਇਹਨਾਂ ਅਹੁਦਿਆਂ ਦਾ ਲਾਲਚ ਤਿਆਗ ਕੇ ਸਿਰਫ ਪੰਜ ਪ੍ਰਧਾਨੀ ਦੀ ਗੱਲ ਕਰਨ ਤੇ ਉਹ ਸੇਧ ਦੇ ਸਕਣ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਭੁੱਲਾਂ ਚੁੱਕਾਂ ਦੀ ਖਿਮਾ। ਜਿੱਥੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਰਿਹਾ ਕਰਨਾ ਕਰਾਉਣਾ, ਉੱਥੇ ਜਿਹੜੇ ਬੰਦੀ ਸਿੰਘ ਨੇ ਭਾਈ ਜਗਤਾਰ ਸਿੰਘ ਹਵਾਰਾ, ਬਲਵੰਤ ਸਿੰਘ ਰਾਜੋਆਣਾ, ਭਾਈ ਪਰਮਜੀਤ ਸਿੰਘ ਪਿਉਰਾ, ਭਾਈ ਜਗਤਾਰ ਸਿੰਘ ਤਾਰਾ ਤੇ ਹੋਰ ਭਾਈ ਖਹਿੜਾ ਤੇ ਭੁੱਲਰ, ਸਾਰਿਆਂ ਨੂੰ ਅਸੀਂ ਬਾਹਰ ਲੈ ਕੇ ਆਵਾਂਗੇ। ਓਨਾ ਚਿਰ ਨਹੀਂ ਹਿਲਦੇ, ਮੋਰਚਾ ਲੱਗਿਆ ਉੱਥੇ ਹੀ ਪਹੁੰਚਿਆ ਕਰੋ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।